ਚਿੱਲਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਵੀਰ ਜੀ?
ਚੜ੍ਹਦੀ ਕਲਾ ਜੀ।
ਚਿੱਲਾ ਸਾਹਿਬ, ਇੱਕ ਦੱਸਿਓ, ਅਹ ਪੰਚਾਇਤੀ ਚੋਣ ਆ ਗਈ ਸਿਰ ਦੇ ਉੱਤੇ ਪੰਦਰਾਂ ਅਕਤੂਬਰ ਨੂੰ।
ਜੀ।
ਮੇਰੇ ਖਿਆਲ ਚਾਰ ਅਕਤੂਬਰ ਤੋਂ ਕਾਗਜ਼ ਭਰਨੇ ਸ਼ੁਰੂ ਹੋ ਜਾਣੇ ਆ, ਪਰ ਸਰਕਾਰ ਵੱਲ ਹਾਂ, ਕੱਲ੍ਹ ਤੋਂ ਸ਼ੁਰੂ ਹੋ ਜਾਣੇ।
ਸਤਾਈ ਸਤੰਬਰ ਤੋਂ, ਕੱਲ੍ਹ ਤੋਂ ਸ਼ੁਰੂ ਹੋ ਜਾਣਗੇ ਜੀ।
ਹਾਂਜੀ, ਪਰ ਸਰਕਾਰ ਵੱਲੋਂ ਹਾਲੇ ਤੱਕ ਵੀ ਕੋਈ ਜਿਹੜੀ ਪਿੰਡਾਂ ਦੀ ਰਿਜ਼ਰਵੇਸ਼ਨ ਹੁੰਦੀ ਹੈਗੀ, ਐਸ ਸੀ ਭਾਈਚਾਰਾ, ਬੀ ਸੀ ਜਾਂ ਜਨਰਲ ਕੈਟਾਗਰੀ, ਲੇਡੀਜ਼ ਜੈਂਟਸ ਬਾਰੇ, ਉਹਦੀ ਹਾਲੇ ਕੋਈ ਅਹ, ਪਿੰਡਾਂ ਤੱਕ ਪਹੁੰਚ ਨਹੀਂ ਕਰੀ ਸ- ਸਰਕਾਰੀ ਮੁਲਾਜ਼ਮ ਨੇ, ਕਿ ਉਹ ਕਿਵੇਂ ਹੋਊਗਾ ਜੀ ਉਹਦਾ ਹੱਲ?
ਅਹ ਜੱਗੀ ਜੀ, ਇਸ ਤਰ੍ਹਾਂ ਹੈ ਕਿ ਕੱਲ੍ਹ ਚੋਣ ਕਮਿਸ਼ਨ ਜਿਹੜੇ ਪੰਜਾਬ ਦੇ ਕਮਲ ਚੌਧਰੀ, ਉਹਨਾਂ ਨੇ ਚੋਣਾਂ ਐਲਾਨ ਕੀਤੀਆਂ ਨੇ।
ਐਲਾਨ ਕੀਤਾ।
ਪੰਦਰਾਂ ਤਰੀਕ ਨੂੰ ਚੋਣਾਂ ਹੋਣੀਆਂ ਨੇ ਅੱਠ ਵਜੇ ਤੋਂ ਲੈ ਕੇ ਚਾਰ ਵਜੇ ਤੱਕ।
ਜੀ ਜੀ।
ਉਸੇ ਦਿਨ ਨਤੀਜੇ ਨਿਕਲ ਜਾਣਗੇ, ਉਹ ਤਾਂ ਪਹਿਲਾਂ ਵੀ ਇਵੇਂ ਹੁੰਦਾ ਹੈ।
ਚਾਰ ਵਜੇ ਤੋਂ ਬਾਅਦ, ਹਾਂਜੀ।
ਤੇਰਾਂ ਹਜ਼ਾਰ ਦੋ ਸੌ ਸੈਂਤੀ ਪੰਚਾਇਤਾਂ ਨੇ, ਸਮਝ ਲਓ ਵੀ ਤੇਰਾਂ ਹਜ਼ਾਰ ਦੋ ਸੌ ਸੈਂਤੀ ਸਰਪੰਚ ਚੁਣੇ ਜਾਣੇ ਨੇ ਤੇ ਤਰਾਸੀ ਹਜ਼ਾਰ ਚਾਰ ਸੌ ਸੈਂਤੀ ਪੰਚ, ਛਿਆਨਵੇਂ ਹਜ਼ਾਰ ਸੱਤ ਸੌ ਚੁਹੱਤਰ ਪੰਚ ਤੇ ਸਰਪੰਚ ਚੁਣੇ ਜਾਣੇ ਨੇ ਤੇ ਇੱਕ ਕਰੋੜ ਤੇਤੀ ਲੱਖ ਸਤਾਨਵੇਂ ਹਜ਼ਾਰ ਨੌ ਸੌ ਬਾਈ ਵੋਟਰ ਜਿਹੜੇ ਆਪਣੇ ਵੋਟ ਦਾ ਬੈਲਟ ਪੇਪਰਾਂ ਰਾਹੀਂ ਇਸਤੇਮਾਲ ਕਰਨਗੇ।
ਪੰਜ ਜਣੇ ਨੇ ਜੀ। ਠੀਕ ਹੋ ਜੀ। ਹੂੰ
ਪਹਿਲੀ ਵਾਰ ਹੈ ਕਿ ਇਹਦੇ ਚ ਨੋਟਾ ਵੀ ਹੈ ਇਸ ਵਾਰ।
ਬਿਲਕੁਲ ਜੀ। ਹਾਂ, ਇਸ ਵਾਰੀ ਆਖਰੀ ਚ ਨੋਟਾ ਆਊਗਾ ਜੀ।
ਹਾਂ, ਤੇ ਜਿਹੜਾ ਸਰਪੰਚਾਂ ਲਈ ਗੁਲਾਬੀ ਰੰਗ ਦਾ ਬੈਲਟ ਪੇਪਰ ਹੈ, ਪੰਚਾਂ ਲਈ ਸਫੈਦ ਰੰਗ ਦਾ ਹੈ।
ਠੀਕ ਹੋ ਜੀ।
ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਬਣਾਏ ਗਏ ਨੇ ਪੰਜਾਬ ਵਿੱਚ ਇਹਨਾਂ ਚੋਣਾਂ ਲਈ।
ਜੀ।
ਜਿਹੜਾ ਨਾਮਜ਼ਦਗੀਆਂ ਨੇ, ਜੇ ਆਪਾਂ ਸਿੱਧੇ ਭਾਸ਼ਾ ਵਿੱਚ ਕਹਿੰਦੇ ਹਾਂ ਵੀ ਜਿਹੜੇ ਕਾਗਜ਼ ਭਰਨ ਦੀ ਤਰੀਕ ਸਤਾਈ ਸਤੰਬਰ ਤੋਂ ਲੈ ਕੇ ਚਾਰ ਅਕਤੂਬਰ ਤੱਕ ਹੈ।
ਚਾਰ ਅਕਤੂਬਰ ਤੱਕ ਰੱਖੀ ਗਈ ਹੈ ਜੀ, ਹਾਂਜੀ।
ਪੰਜ ਨੂੰ ਪੜਤਾਲ ਹੋਵੇਗੀ, ਸੱਤ ਨੂੰ ਜੇ ਕਿਸੇ ਨੇ ਵਾਪਸ ਲੈਣਾ ਵਾਪਸ ਦੇ ਜਾ ਸਕਦੇ ਨੇ, ਨਹੀਂ ਤਾਂ ਉਸ ਤੋਂ ਬਾਅਦ ਨਿਸ਼ਾਨ ਅਲਾਟ ਹੁੰਦਾ।
ਠੀਕ ਹੋ ਜੀ। ਹੂੰ ਹੂੰ
ਜਿਹੜੇ ਅਗਲੇ ਅੱਠ ਦਿਨ ਨੇ ਫਿਰ ਬੰਦਾ ਪ੍ਰਚਾਰ ਕਰ ਸਕਦਾ ਹੈ ਤੇ ਪੰਦਰਾਂ ਤਰੀਕ ਨੂੰ ਚੋਣ ਵੋਟਾਂ ਪੈ ਜਾਣਗੀਆਂ।
ਠੀਕ ਹੋ ਜੀ। ਬਿਲਕੁਲ ਜੀ।
ਬਿਲਕੁਲ ਜੱਗੀ ਜੀ, ਤੁਸੀਂ ਦਰੁਸਤ ਕਹਿ ਰਹੇ ਹੋ ਕਿ ਚੋਣ ਕਮਿਸ਼ਨ ਦਾ ਐਲਾਨ ਹੋ ਗਿਆ, ਚੋਣ ਜਾਬਤਾ ਵੀ ਲਾਗੂ ਹੋ ਗਿਆ ਤੇ ਹਾਲੇ ਤੱਕ ਕਿਤੇ ਵੀ ਜਿਹੜੀਆਂ ਰਿਜ਼ਰਵੇਸ਼ਨ ਵਾਲੀਆਂ ਸੂਚੀਆਂ ਦਾ ਨੋਟੀਫਿਕੇਸ਼ਨ ਨਹੀਂ ਹੋਇਆ।
ਜੀ। ਬਿਲਕੁਲ।
ਤੁਸੀਂ ਪਿੰਡਾਂ ਦੀ ਗੱਲ ਕਰਦੇ ਹੋ, ਅਜੇ ਤੱਕ ਤਾਂ ਬੀਡੀਪੀਓ ਲੈਵਲ ਤੇ ਤੇ ਵੀ ਇਹ ਕੋਈ ਸੂਚੀਆਂ ਨਹੀਂ ਲੱਗੀਆਂ ਵੀ ਕਿਹੜੇ ਪਿੰਡ 'ਚ ਜਨਰਲ ਕੈਟਾਗਰੀ ਹੈ, ਕਿਹੜੇ ਪਿੰਡ 'ਚ ਕੋਈ ਐਸਸੀ ਭਾਈਚਾਰੇ ਲਈ ਰਿਜ਼ਰਵ ਰੱਖਿਆ ਗਿਆ, ਕਿਹੜਾ ਪਿੰਡ ਮਹਿਲਾ ਵਰਗ ਲਈ ਰਾਖਵਾਂਕਰਨ ਕੀਤਾ ਗਿਆ।
ਬਿਲਕੁਲ, ਹਾਂ ਜੀ, ਹਾਂ। ਹਾਂ ਹਾਂ ਹਾਂ, ਕਿਉਂਕਿ ਜਿਹੜੇ ਸੁਭਾਵੀ ਉਮੀਦਵਾਰ ਆ ਜੀ, ਉਹ ਦਫ਼ਤਰਾਂ ਵਿੱਚ ਗੇੜੇ ਮਾਰ ਰਹੇ ਆ।
ਬਿਲਕੁਲ ਜੀ, ਸੰਭਾਵੀ ਉਮੀਦਵਾਰ ਗੇੜੇ ਨਹੀਂ ਮਾਰ ਰਹੇ, ਉਹਨਾਂ ਦੀ ਤਾਂ ਨੀਂਦ ਖਰਾਬ ਹੋਈ ਪਈ ਹੈ, ਕਿਉਂਕਿ ਦੇਖੋ ਦੋ ਤਿੰਨ ਦਿਨ ਲੱਗਦੇ ਨੇ ਕਾਗਜ਼ੀ ਕਾਰਵਾਈ ਪੂਰੀ ਕਰਨੇ ਨੂੰ, ਜਦੋਂ ਉਹਨਾਂ ਨੇ ਪੇਪਰ ਭਰਨੇ ਨੇ, ਵਕੀਲਾਂ ਤੋਂ ਭਰਵਾਣੇ ਨੇ ਜਾ ਕੇ ਪੇਪਰ, ਕਈ ਤਰ੍ਹਾਂ ਦੀਆਂ ਐਨ ਓ ਸੀ ਵੀ ਲੈਣੀਆਂ ਹੁੰਦੀਆਂ ਨੇ, ਕੋਈ ਚੁੱਲ੍ਹੇ ਟੈਕਸ ਦੀ ਰਸੀਦ ਵੀ ਕਟਾਣੀ ਹੁੰਦੀ ਹੈ, ਕੋਈ ਹੋਰ ਐਨ ਓ ਸੀ, ਕੋਈ ਕਰ ਕਰਜ਼ਾ, ਜਿਵੇਂ ਪੰਚਾਇਤ ਹੈ ਜਿਹੜੀ ਸਹਿਕਾਰੀ ਸਭਾਵਾਂ ਨੇ, ਇਹਨਾਂ 'ਚ ਕਰਜ਼ਾ ਤਾਂ ਨਹੀਂ ਲਿਆ ਹੋਇਆ ਮੇਰਾ ਅਗਲੇ ਵੀ ਲਾਗੂ ਹੋਈ ਹੈ ਇਸ ਵਾਰ, ਪਿਛਲੀ ਵਾਰ ਤੋਂ।
ਬਿਲਕੁਲ, ਹਾਂਜੀ ਹਾਂਜੀ। ਜੀ ਜੀ। ਹਾਂਜੀ ਹਾਂਜੀ। ਉਹਨਾਂ ਹਾਂਜੀ, ਇਹ ਵੀ ਲਾਗੂ ਹੋਊਗਾ ਜੀ, ਹਾਂ ਬਿਲਕੁਲ ਜੀ, ਹਾਂਜੀ।
ਸੋ ਇਸ ਕਰਕੇ ਇਹ ਸਾਰਾ ਕੁਝ ਜੇ ਆਪਾਂ ਦੇਖਦੇ ਹਾਂ ਤਾਂ ਇਹ ਤਾਂ ਜਿਹੜਾ ਇਹ ਚੋਣਾਂ ਦੇ ਐਲਾਨ ਤੋਂ ਹਫ਼ਤਾ ਪਹਿਲਾਂ ਜਿਹੜੀਆਂ ਰਿਜ਼ਰਵੇਸ਼ਨ ਦਾ ਰਾਖਵੇਂ ਕਰਨ ਦਾ ਐਲਾਨ ਹੋਣਾ ਚਾਹੀਦਾ ਸੀ, ਪਰ ਹੋਇਆ ਨਹੀਂ ਹਾਲੇ ਤੱਕ ਵੀ।
ਪਹਿਲਾਂ ਹੋ ਜਾਣਾ ਚਾਹੀਦਾ ਸੀ। ਜੀ ਜੀ ਹਾਂਜੀ।
ਮੋਹਾਲੀ ਜ਼ਿਲ੍ਹੇ 'ਚ ਆਪਾਂ ਰਹਿ ਰਹੇ ਹਾਂ, ਮੋਹਾਲੀ ਜ਼ਿਲ੍ਹੇ 'ਚ ਇਸ ਵੇਲੇ ਤੱਕ ਦਸ ਵਜੇ ਤੋਂ ਉੱਪਰ ਸਮਾਂ ਹੋ ਗਿਆ ਜੱਗੀ ਜੀ, ਅਧਿਕਾਰਤ ਤੌਰ ਤੇ ਕੋਈ ਹਾਲੇ ਤੱਕ ਨਹੀਂ ਹੋਇਆ।
ਜੀ
ਜੇ ਕਿਸੇ ਅਫਸਰ ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਜੀ, ਕੋਈ ਕਹਿ ਦਿੰਦਾ ਛਪਾਈ ਲਈ ਗਈਆਂ ਹੋਈਆਂ ਨੇ ਰਾਖਵਾਂ ਕਰਨ ਦੀਆਂ ਸੂਚੀਆਂ, ਕੋਈ ਕਹਿੰਦਾ ਜੀ ਹਾਲੇ ਨੋਟਿਸ ਸਾਈਨ ਹੋਣੇ ਨੇ ਫਲਾਣੇ ਅਫਸਰ ਦੇ।
ਜੀ। ਹੂੰ
ਇਵੇਂ ਲੱਗ ਰਿਹਾ ਜਿਵੇਂ ਸਿਆਸੀ ਜਿਹੜੇ ਹੁਕਮਰਾਨ ਧਿਰਾਂ ਨੇ ਕੋਈ ਉਹਨਾਂ ਦਾ ਜਾਂ ਤਾਂ ਉਹ ਬਹੁਤ ਜ਼ਿਆਦਾ ਹੀ ਆਪਣਾ ਦਬਾਅ ਬਣਾ ਕੇ ਆਪਣੇ ਅਨੁਸਾਰ ਰਿਜ਼ਰਵੇਸ਼ਨ ਕਰਾਉਣਾ ਚਾਹੁੰਦੀਆਂ, ਹੁਣ ਇਸ ਕਰਕੇ ਲੇਟ ਹੋ ਰਿਹਾ ਸਾਰਾ ਕੁਛ।
ਹੂੰ ਹੂੰ
ਵਿਰੋਧੀ ਧਿਰਾਂ ਵੀ ਸਵਾਲ ਚੁੱਕ ਰਹੀਆਂ ਨੇ, ਤੁਸੀਂ ਦੇਖਿਆ ਹੋਊਗਾ ਜਿਹੜੇ ਅਕਾਲੀ ਦਲ ਦੇ।
ਨਹੀਂ ਪਰ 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 ਚਿੱਲਾ ਸਾਹਿਬ, ਜੇ ਸਿਆਸੀ ਦਖਲਅੰਦਾਜ਼ੀ ਹੈ ਤਾਂ ਹਫ਼ਤਾ ਪਹਿਲਾਂ ਵੀ ਹੋ ਸਕਦੀ ਸੀ, ਪਰ ਲੋਕ ਤਾਂ ਹੁਣ ਪਿੰਡਾਂ 'ਚ ਖੱਜਲ ਖੁਆਰ ਹੋ ਰਹੇ ਆ।
ਹਾਂ ਬਿਲਕੁਲ, ਇਹ ਇਹ ਬਹੁਤ ਵੱਡਾ ਸਵਾਲ ਹੈ ਤੁਹਾਡਾ ਜਿਹੜਾ ਬਹੁਤ ਵਧੀਆ ਤਰਕ ਨਾਲ ਤੁਸੀਂ ਗੱਲ ਕਰ ਰਹੇ ਹੋ।
ਹੂੰ
ਤੁਸੀਂ ਜਿਵੇਂ ਮਰਜ਼ੀ ਕਰਨਾ ਤਾਂ ਦੇਖੋ ਕਿਹੜਾ ਰੋਕ ਸਕਦਾ, ਕੋਈ ਤੁਹਾਡੀ ਸਰਕਾਰ ਹੈ ਭਾਈ, ਜਿਵੇਂ ਮਰਜ਼ੀ ਕਰ ਲਓ, ਪਰ ਘੱਟੋ ਘੱਟ ਜਿਹੜਾ ਕੁਛ ਜਿਹੜੇ ਪਿੰਡ ਨੂੰ ਬਣਾਉਣਾ ਬਣਾ ਤਾਂ ਦਿਓ ਨਾ।
ਬਿਲਕੁਲ। ਜੀ ਜੀ। ਹੂੰ ਹੂੰ ਹਾਂਜੀ।
ਜੇ ਜਨਰਲ ਛੱਡਣਾ ਪਤਾ ਤਾਂ ਲੱਗ ਜਾਵੇ ਪਿੰਡ ਵਾਲੇ ਨੂੰ, ਅਗਲਾ ਆਪਣੇ ਕਾਗਜ਼ ਤਾਂ ਸਮੇਂ ਸਿਰ ਤਿਆਰ ਕਰਵਾ ਕੇ ਭਰ ਦੇਵੇ। ਹੁਣ ਫਿਰ ਕਿੰਨੀ ਜ਼ਿਆਦਾ ਇੱਕਦਮ ਜਦੋਂ ਪਤਾ ਲੱਗੂਗਾ, ਕਿੰਨੀ ਜ਼ਿਆਦਾ ਵਕੀਲਾਂ ਕੋਲ ਭੀੜ ਲੱਗੂਗੀ ਜਿਨ੍ਹਾਂ ਨੇ ਕਾਗਜ਼ ਭਰਨੇ ਨੇ, ਜਿਨ੍ਹਾਂ ਨੇ ਟੈਪ ਵਾਲਿਆਂ ਕੋਲ ਲੱਗੂਗੀ, ਫਿਰ ਰਸੀਦਾਂ ਕਟਾਉਣ ਵਾਲਿਆਂ ਕੋਲ ਲੱਗੂਗੀ, ਤੇ ਜਿਹੜਾ ਕਾਗਜ਼ ਭਰਨ ਵਾਲੇ ਨੇ ਉਹਨਾਂ ਦਾ ਉਹ ਹੋਰ ਮਹਿੰਗਾ ਹੋਊਗਾ ਸਾਰਾ ਕੁਛ,
ਬਿਲਕੁਲ ਜੀ ਹਾਂਜੀ। ਹੂੰ ਬਿਲਕੁਲ। ਜੀ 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 ਜੀ। ਕਿਉਂਕਿ ਜਿਵੇਂ ਪਿੰਡਾਂ ਦੇ ਪਿੰਡਾਂ ਦੇ ਵਿੱਚ ਜਿਵੇਂ ਰਿਜ਼ਰਵੇਸ਼ਨ ਹੋ ਜਾਂਦੇ ਜਿਹੜੇ ਪਿੰਡ, ਕਈ ਲੋਕਾਂ ਦੇ ਕੋਲ ਤਾਂ ਅਨੁਸੂਚਿਤ ਜਾਤੀ ਸਰਟੀਫਿਕੇਟ ਨਹੀਂ ਹੁੰਦਾ ਜੀ, ਤੇ ਮੌਕੇ ਤੇ ਬਣਨਾ ਵੀ ਹੈ ਨਹੀਂ ਜੀ ਉਹ।
ਰੇਟ ਵਧਣਗੇ। ਹਾਂ ਬਿਲਕੁਲ, ਉਹ ਵੀ ਬਣਾਉਣੇ ਪੈਣਗੇ, ਉਹਦੇ ਲਈ ਵੀ ਉਹਨਾਂ ਨੂੰ ਇੱਕ ਦੋ ਦਿਨ ਚਾਹੀਦਾ ਹੈ ਜੀ, ਬਹੁਤ ਜ਼ਰੂਰੀ ਹੈ।
ਦੋ ਚਾਰ ਦਿਨ ਦਾ ਟਾਈਮ ਲੱਗ ਜਾਂਦਾ ਜੀ ਉਹਨਾਂ ਨੂੰ। ਬਿਲਕੁਲ ਜੀ।
ਇਸ ਕਰਕੇ ਜਿਹੜਾ ਇਹ ਬਹੁਤ ਜ਼ਰੂਰੀ ਸੀ ਵੀ ਹਫ਼ਤਾ ਪਹਿਲਾਂ ਇਹਨਾਂ ਨੂੰ ਬਣਾਉਣਾ ਚਾਹੀਦਾ ਸੀ, ਪਰ ਹਾਲੇ ਤੱਕ ਵੀ ਜਿਹੜਾ ਇਹਨਾਂ ਨੇ ਨਹੀਂ ਬਣਾਇਆ। ਇਹ ਬਹੁਤ ਰਿਜ਼ਰਵ ਰਾਖਵੇਂ ਕਰਨ ਦੀ ਸੂਚੀ ਜਾਰੀ ਨਾ ਕਰਨਾ ਬਹੁਤ ਮੰਦਭਾਗੀ ਹੈ ਤੇ ਵਿਰੋਧੀ ਸਵਾਲ ਚੁੱਕ ਰਹੇ ਨੇ ਤੇ ਉਹਨਾਂ ਦੇ ਸਵਾਲ ਬਿਲਕੁਲ ਜਾਇਜ਼ ਨੇ ਤੇ ਵਾਜਬ ਨੇ ਤੇ ਲੋਕਾਂ 'ਚ ਭੰਬਲ ਭੂਸਾ ਹੈ।
ਨਕਾਮ ਸਰ। ਜੀ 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 ਬਿਲਕੁਲ ਜੀ। ਹੂੰ ਹੂੰ ਤੇ ਦੂਜਾ ਜ਼ਿਲ੍ਹਾ ਸਾਹਿਬ ਦੱਸੋ ਜੀ, ਮੈਂ ਪੰਦਰਾਂ ਅਕਤੂਬਰ ਨੂੰ ਇਲੈਕਸ਼ਨ ਹੋ ਜਾਣੀ ਹੈ ਜੀ, ਤੁਹਾਨੂੰ ਨੀ ਲੱਗਦਾ ਵੀ ਪੰਦਰਾਂ ਅਕਤੂਬਰ ਨੂੰ ਪਿੰਡਾਂ ਦੇ ਵਿੱਚ ਜਿਹੜਾ ਜ਼ਿਮੀਂਦਾਰ ਭਾਈਚਾਰਾ, ਕਿਸਾਨ ਹੈ, ਉਹ ਮਜ਼ਦੂਰ ਤਬਕਾ ਉਹਦਾ ਝੋਨੇ ਦੇ ਵਿੱਚ ਬੜਾ ਬਿਜੀ ਹੋਇਆ ਵਾ ਉਸ ਟਾਈਮ ਜੀ।
ਜੀ ਬਿਲਕੁਲ ਜੀ, ਇਹ ਜਿਹੜਾ ਢੁਕਵਾਂ ਸਮਾਂ ਬਿਲਕੁਲ ਨਹੀਂ ਹੈ ਜੱਗੀ ਜੀ।
ਤੇ ਮਤਲਬ ਕਿਸਾਨ ਤਾਂ ਜੀ ਦਿਨ ਰਾਤ ਮੇਰੇ ਖਿਆਲ ਮੰਡੀ ਵਿੱਚ ਔਰ ਖੇਤ ਵਿੱਚ, ਮੰਡੀ 'ਚ ਖੇਤ ਵਿੱਚ।
ਦੇਖੋ, ਪਹਿਲੀ ਅਕਤੂਬਰ ਤੋਂ ਲੈ ਕੇ ਤੀਹ ਅਕਤੂਬਰ ਤੱਕ ਸਰਕਾਰ ਖੁਦ ਸਰਕਾਰੀ ਤੌਰ ਤੇ ਝੋਨੇ ਦੀ ਖਰੀਦ ਕਰਦੀ ਹੈ ਤੇ ਪੰਦਰਾਂ ਅਕਤੂਬਰ ਤੱਕ ਤਾਂ ਪੂਰੀ ਜੋਬਨ ਤੇ ਪਹੁੰਚੀ ਹੋਈ ਹੋਊਗੀ ਖਰੀਦ ਇਹ।
ਖਰੀਦ ਹੋ ਰਹੀ ਹੈ। ਬਿਲਕੁਲ ਜੀ। ਹੂੰ ਹੂੰ ਹੂੰ
ਤੇ ਜਿਹੜੀਆਂ ਚੋਣਾਂ ਨੇ ਪੰਚਾਇਤ ਦੀਆਂ, ਇਹਦੇ 'ਚ ਪਚਾਨਵੇਂ, ਸਤਾਨਵੇਂ, ਅਠਾਨਵੇਂ, ਕਿਤੇ ਕਿਤੇ ਤਾਂ ਸੌ ਪਰਸੈਂਟ ਵੀ ਪੋਲਿੰਗ ਹੋਣੀ ਹੁੰਦੀ ਹੈ ਜੀ।
ਹੋਣੀ ਹੁੰਦੀ ਹੈ ਬਿਲਕੁਲ ਜੀ।
ਹੁਣ ਜਦੋਂ ਜ਼ਿਮੀਂਦਾਰ ਖੇਤਾਂ 'ਚ ਹੋਊਗਾ, ਆਪਣੇ ਫਸਲ ਨੂੰ ਪੁੱਤਾਂ ਵਾਂਗ ਪਾਲੀ ਫਸਲ ਨੂੰ ਸਾਂਭਦਾ, ਕੋਈ ਮੰਡੀਆਂ 'ਚ ਹੋਊਗਾ, ਉਹ ਕਿਵੇਂ ਵੋਟਾਂ ਪਾਊਗਾ?
ਮੰਡੀ ਦਾ ਵੀ ਹੈਗਾ, ਜਿਵੇਂ ਅੱਜ ਦੇਖੋ ਮੌਸਮ ਕਿੰਨਾ ਖਰਾਬ ਹੋ ਗਿਆ, ਤੇ ਜੇ ਮੌਸਮ ਦੀ ਕੋਈ ਇਹੋ ਜਿਹੀ ਕਰੋਪੀ ਆ ਗਈ ਤਾਂ ਜ਼ਿਮੀਂਦਾਰ ਨੂੰ ਸਾਂਭਣਾ ਔਖਾ ਜੀ,
ਬਿਲਕੁਲ ਜੀ, ਹਾਂਜੀ ਹਾਂਜੀ, ਉਹ ਵੋਟਾਂ ਪਾਉਣਗੇ ਕਿ ਆਪਣੀ ਫਸਲ ਸਾਂਭਣਗੇ?
ਫਸਲ ਸਾਂਭਣਾ ਜੀ।
ਦੇਖੋ, ਇਹ ਪਤਾ ਨਹੀਂ ਸਰਕਾਰ ਨੇ ਕਿਸ ਢੰਗ ਨਾਲ, ਵੈਸੇ ਤਾਂ ਚੋਣ ਕਮਿਸ਼ਨ ਕਮਲ ਚੌਧਰੀ ਕਹਿ ਰਿਹਾ ਸਟੇਟ ਵਾਲਾ ਕਿ ਮੈਂ ਸਾਰਾ ਕੁਝ ਦੇਖਿਆ, ਪਰ ਤੂੰ ਉਹਨੇ ਦੇਖਿਆ ਤਾਂ ਕੁਝ ਵੀ ਨਹੀਂ।
ਨਹੀਂ ਦੇਖੋ, ਦੇਖਦਾ ਉਹਦੇ ਨਾਲ ਜਿਹੜਾ ਜਿਹੜੀ
ਤੁਸੀਂ ਤੁਸੀਂ ਦੇਖੋ, ਦਸੰਬਰ ਦੀਆਂ ਡਿਊ ਸੀ ਜੀ ਇਹ ਚੋਣਾਂ, ਨੌ ਮਹੀਨੇ ਤੁਸੀਂ ਲੰਘਾ ਚੁੱਕੇ ਹੋ, ਪਹਿਲਾਂ ਵੀ ਕਰਾਈਆਂ ਜਾ ਸਕਦੀਆਂ ਸੀ ਵਿਹਲੇ ਸਮੇਂ 'ਚ, ਨਹੀਂ ਤਾਂ ਫਿਰ ਇਹ ਨਵੰਬਰ ਦੇ ਅਖੀਰ 'ਚ ਤੁਸੀਂ ਕਰਾ ਸਕਦੇ ਸੀ, ਦਸੰਬਰ ਦੇ ਪਹਿਲੇ ਹਫ਼ਤੇ 'ਚ ਤੁਸੀਂ ਕਰਾ ਸਕਦੇ ਸੀ ਚੋਣਾਂ।
ਜੀ ਬਿਲਕੁਲ ਹੋ ਸਕਦੀ, ਹਾਂਜੀ, ਜਾਂ ਫਿਰ ਜਾਂ ਫਿਰ ਮਹੀਨਾ ਹੋਰ ਕਰ ਲੈਂਦੇ। ਬਿਲਕੁਲ। ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਇਹ ਸਮਾਂ ਬਿਲਕੁਲ ਢੁਕਵਾਂ ਨਹੀਂ ਹੈਗਾ। ਲੋਕੀ ਸਵਾਲ ਚੁੱਕਣਗੇ, ਇਹਨਾਂ ਦੇ ਨੁਮਾਇੰਦਿਆਂ ਤੇ ਵੀ ਚੁੱਕੇ ਜਾਣਗੇ ਵੀ ਤੁਸੀਂ ਭਾਈ ਇੰਨੇ ਕੰਮ ਦੇ ਰੁਝੇਵਿਆਂ ਭਰੇ ਸਮੇਂ 'ਚ ਤੁਸੀਂ ਕਿਉਂ ਇਹ ਪੰਦਰਾਂ ਅਕਤੂਬਰ ਹੀ ਕਿਉਂ ਚੁਣਿਆ?
ਹੂੰ
ਇਹ ਬਹੁਤ ਸਵਾਲਾਂ ਦੇ ਘੇਰੇ 'ਚ ਹੈ ਇਹ ਜਿਹੜੀ ਟਾਈਮ ਹੈ।
ਜੀ ਜੀ ਜੀ। ਦੇਖੋ, ਸਰਕਾਰ ਸਰਕਾਰ ਅੱਗੇ ਦੋ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ। ਸਰਕਾਰ ਨੇ ਇੱਕ ਤਾਂ ਪਹਿਲੀ ਅਕਤੂਬਰ ਤੋਂ ਤੀਹ ਨਵੰਬਰ ਤੱਕ ਤਾਂ ਆਪੇ ਸਰਕਾਰੀ ਖਰੀਦ ਖਰੀਦ ਰੱਖੀ ਹੋਈ ਝੋਨੇ ਦੀ, ਤੇ ਪੰਦਰਾਂ ਅਗਸਤ ਵੀ ਉਹਨਾਂ ਨੇ ਆਪੇ ਤਰੀਕ ਰੱਖੀ ਹੈ, ਕਿਸੇ ਲੋਕਾਂ ਨੇ ਰੱਖੀ ਹੈ, ਨਾ ਕਿਸੇ ਵਿਰੋਧੀ ਨੇ ਰਖਾਈ ਆ।
ਬਿਲਕੁਲ ਜੀ। ਨਹੀਂ, ਲੋਕਾਂ ਨੇ ਨਹੀਂ ਰੱਖੀ। ਬਿਲਕੁਲ ਜੀ, ਬਿਲਕੁਲ।
ਤੇ ਇਸ ਗੱਲ ਨੂੰ ਦਰੁਸਤ ਕਰਨਾ ਚਾਹੀਦਾ ਸਰਕਾਰ ਨੂੰ। ਪਤਾ ਨਹੀਂ ਕਿਵੇਂ ਅਧਿਕਾਰੀ ਦਫ਼ਤਰਾਂ ਵਿੱਚ ਕੰਮ ਕਰ ਰਹੇ ਨੇ ਬੈਠੇ ਇਹ।
ਇਹ ਤਾਂ ਦੇਖੋ ਜਿਹੜੇ ਆਪਣੇ ਆਪ ਨੂੰ ਤਾਂ ਇਹ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ ਵੀ ਕਿ ਅਸੀਂ ਤਾਂ ਸਾਰੇ, ਮੈਂ ਤੇ ਮੇਰੇ ਸਾਰੇ ਸਾਥੀ ਆਮ ਘਰਾਂ ਚੋਂ ਆਏ ਹੋਏ ਹਾਂ, ਅਸੀਂ ਪਿੰਡਾਂ ਚੋਂ ਆਏ ਹੋਏ ਹਾਂ, ਸਾਡੇ ਕੋਲ ਤਜਰਬਾ ਹੈ ਗਰਾਊਂਡ ਲੈਵਲ ਦਾ।
ਹੂੰ ਹੂੰ
ਪਰ ਇਸ ਫੈਸਲੇ 'ਚ ਗਰਾਊਂਡ ਲੈਵਲ ਦੇ ਤਜਰਬੇ ਵਾਲੀ ਕੋਈ ਝਲਕ ਨਜ਼ਰ ਨਹੀਂ ਆ ਰਹੀ ਜੱਗੀ ਜੀ।
ਝਲਕ ਆ ਨਹੀਂ ਰਹੀ ਕੋਈ ਝਲਕ, ਬਿਲਕੁਲ।
ਜੇ ਗਰਾਊਂਡ ਲੈਵਲ ਦਾ ਤਜਰਬਾ ਹੁੰਦਾ ਤਾਂ ਤੁਸੀਂ ਪੰਦਰਾਂ ਨਵੰਬਰ ਤੋਂ ਬਾਅਦ ਜਦੋਂ ਕਣਕ ਦਾ ਵੀ ਬਿਜਾਈ ਦਾ ਸੀਜ਼ਨ ਵੀ ਮੁੱਕ ਜਾਣਾ ਸੀ, ਉਸ ਤੋਂ ਬਾਅਦ ਤੁਸੀਂ ਚੋਣਾਂ ਬਾਰੇ ਸੋਚਦੇ, ਜਾਂ ਫਿਰ ਇੱਕ ਮਹੀਨਾ ਪਹਿਲਾਂ ਕਰਵਾਈਆਂ ਜਾ ਸਕਦੀਆਂ ਸੀ, ਕਿਉਂ ਨਹੀਂ ਕਰਾਈਆਂ
ਬਿਲ- ਜੀ ਜੀ ਇਹ ਇਹ ਹਾਂ ਬਿਲਕੁਲ ਜੀ, ਆਹ ਸਤੰਬਰ ਦਾ ਮਹੀਨਾ ਬਹੁਤ ਵਧੀਆ ਮਹੀਨਾ ਲੰਘ ਗਿਆ ਜਿਹਦੇ ਵਿੱਚ ਹੋ ਸਕਦੀ ਸੀ।
ਸਾਰਾ ਮਹੀਨੇ ਤੁਸੀਂ ਦਸੰਬਰ ਤੋਂ ਮਿਆਦ ਖਤਮ ਹੋਈ ਹੋਈ ਹੈ, ਨੌ ਮਹੀਨੇ ਲੰਘ ਚੁੱਕੇ ਨੇ, ਤੁਸੀਂ ਨੌ ਮਹੀਨੇ ਕਿੱਥੇ ਸੁੱਤੇ ਪਏ ਸੀ, ਉਦੋਂ ਕਿਉਂ ਨਹੀਂ ਕਰਾਈਆਂ ਬਈ?
ਹੂੰ ਠੀਕ ਹੈ, ਬਿਲਕੁਲ ਸਹੀ।
ਤੇ ਹੁਣ ਤੁਸੀਂ ਇੱਕਦਮ ਫਟਾਫਟ ਕਾਹਲੀ ਕਾਹਲੀ 'ਚ ਜਦੋਂ ਤੁਸੀਂ ਨਾ ਰਾਖਵਾਂਕਰਨ ਪੂਰਾ ਕਰ ਸਕੇ ਹੋ ਹਜੇ ਤੱਕ, ਫਿਰ ਤੋਂ ਤੇ ਨਾ ਹੀ ਜਿਹੜੇ ਹੋਰ ਕਿੱਥੇ ਨਾਮਜ਼ਦਗੀ ਭਰ ਹੋਣੀ ਹੈ ਸਤਾਈ ਨੂੰ, ਉਹ ਉਹਨਾਂ ਦੀ ਕੋਈ ਲਿਸਟ ਅਜੇ ਜਾਰੀ ਨਹੀਂ ਹੋਈ।
ਹਾਂਜੀ
ਇਹ ਬਹੁਤ ਸਾਰੀਆਂ ਅਜੇ ਜਿਹੜਾ ਘਾਟਾਂ ਬਾਕੀ ਨੇ।
ਜੀ।
ਫਟਾਫਟ ਤੁਸੀਂ ਕਾਹਲੀ ਕਰ ਰਹੇ ਹੋ। ਝੋਨਾ ਕਿਸਾਨਾਂ ਦੀ ਅਜੇ ਜਿਹੜੀ ਵਢਾਈ ਹੈ ਸ਼ੁਰੂ ਹੋਣੀ ਹੈ ਪੰਦਰਾਂ ਨੂੰ, ਪੂਰਾ ਜ਼ੋਰਾਂ ਤੇ ਝੋਨੇ ਦਾ ਸੀਜ਼ਨ ਹੋਊਗਾ, ਲੋਕੀ ਮੰਡੀਆਂ 'ਚ ਰੁੱਝੇ ਹੋਏ ਹੋਣਗੇ, ਮਜ਼ਦੂਰ ਵੀ ਮੰਡੀਆਂ 'ਚ ਹੋਊਗਾ, ਕਿਸਾਨ ਵੀ ਮੰਡੀਆਂ 'ਚ ਹੋਊਗਾ, ਤੇ ਸਮਝ ਨਹੀਂ ਆਉਂਦੀ ਵੀ ਫਿਰ ਵੋਟਾਂ ਕਿਹਤੋਂ ਪਵਾਉਣਗੇ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਹੂੰ ਕਿਤੋਂ ਪਾਉਣਗੇ ਜੀ, ਬਿਲਕੁਲ ਜੀ। ਹੂੰ ਤੇ ਚਿੱਲਾ ਸਾਹਿਬ, ਕੋਈ ਇਸ ਤਰ੍ਹਾਂ ਦਾ ਹੋ ਜਾਂਦਾ ਵੀ ਅਹ, ਮਤਲਬ ਜਿਵੇਂ ਆਪਾਂ ਅੱਜ ਗੱਲਬਾਤ ਕਰ ਲਈਏ, ਕੋਈ ਸਾਡੀ ਗੱਲਬਾਤ ਸੁਣ ਕੇ ਕੋਈ ਸਰਕਾਰ ਦੇ ਉੱਤੇ ਕੋਈ ਅਸਰ ਪੈ ਸਕਦਾ ਕਿ ਸਰਕਾਰ ਇਸ ਚੋਣ ਨੂੰ ਕਿਤੇ ਦਸ ਦਿਨ ਅੱਗਾ ਪਿੱਛਾ ਕਰ ਸਕਦੀ ਹੋਵੇ?
ਨਹੀਂ ਨਹੀਂ, ਬਿਲਕੁਲ ਨਹੀਂ, ਪੈਣ ਪੈਣ ਵਾਲਾ ਨਹੀਂ ਹੈ ਜੀ। ਇਹ ਕੋਈ ਸਰਕਾਰ ਨੇ ਜਿਹੜਾ ਐਲਾਨ ਕਰਤੇ ਚੋਣਾਂ ਤਾਂ ਕਰਾਉਣਗੇ ਹੁਣ ਪੰਦਰਾਂ ਨੂੰ ਹੀ, ਕਿਉਂਕਿ ਫਿਰ ਜੇ ਹੁਣ ਪਿੱਛੇ ਹਟਦੇ ਨੇ ਫਿਰ ਵਿਰੋਧੀ ਧਿਰਾਂ ਕਹਿਣਗੀਆਂ ਉਹ ਉਹਨੂੰ ਉਹਦੇ ਸਿਆਸੀ ਮਾਇਨੇ ਕੱਢੇ ਜਾਣਗੇ ਵੀ ਡਰ ਗਏ, ਹਾਰ ਤੋਂ ਡਰ ਗਏ, ਗਾਉਂ ਹਾਰ ਤੋਂ ਡਰ ਗਏ।
ਹੂੰ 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 ਹੂੰ
ਪਰ ਇਹ ਜਿਹੜਾ ਸਮਾਂ ਰੱਖਣ ਤੋਂ ਪਹਿਲਾਂ ਜ਼ਰੂਰ ਇਹ ਸਾਰਾ ਕੁਝ ਸੋਚਿਆ ਜਾਣਾ ਚਾਹੀਦਾ ਸੀ, ਜਿਹੜਾ ਨਹੀਂ ਸੋਚਿਆ ਗਿਆ।
ਬਿਲਕੁਲ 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 ਬਿਲਕੁਲ। ਧੰਨਵਾਦ ਚਿੱਲਾ ਸਾਹਿਬ।
ਹੁਣ ਤਾਂ ਕੀ ਆਪਣੀ ਗੱਲਬਾਤ ਨਾਲ ਤਾਂ ਉਹਨਾਂ ਨੇ ਕੀ ਹਟਣਾ ਹੈ ਜੀ, ਹੁਣ ਤਾਂ ਪੰਦਰਾਂ ਨੂੰ ਹੋਣੀ ਹੀ ਹੋਣੀਆਂ ਨੇ ਚੋਣਾਂ, ਪਰ ਤਾਂ ਵੀ ਇਹ ਕੁਝ ਦੇਖਣਾ ਚਾਹੀਦਾ ਸੀ, ਨਹੀਂ ਦੇਖਿਆ ਗਿਆ।
ਹੂੰ ਹੂੰ ਪਿੰਡਾਂ ਦੇ ਵਿੱਚ ਕਿਵੇਂ ਹੈ ਰੁਝਾਨ, ਕੋਈ ਮਾੜੇ ਮੋਟੇ ਹਲਚਲ ਕੋਈ ਹੋ ਰਹੀ ਹੈ ਕੁਛ ਪਿੰਡਾਂ ਇਲੈਕਸ਼ਨ ਦੀ?
ਹਲਚਲ ਤਾਂ ਜੀ ਕਾਫੀ ਸਮੇਂ ਤੋਂ ਹੀ ਚੱਲ ਰਹੀ ਹੈ, ਜਦੋਂ ਤੋਂ ਪਤਾ ਹੈ ਪੰਚਾਇਤੀ ਚੋਣਾਂ ਜਿਹੜੇ ਚਾਹਵਾਨ ਹੁੰਦੇ ਨੇ ਉਹਦਾ ਉਹ ਤਾਂ
ਪਰ ਐ ਵੀ ਹੱਲ ਹੱਲ ਫਿਲਹਾਲ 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 ਤਾਂ ਜਿਹੜਾ ਜਿਹੜੀ ਹਲਚਲ ਉਹ ਭੰਬਲ ਭੂਸੇ ਵਾਲੀ ਬਣੀ ਹੋਈ ਹੈ ਮੇਰੇ ਖਿਆਲ।
ਹਾਂ ਬਿਲਕੁਲ, ਜੇ ਕਿਸੇ ਪਿੰਡ 'ਚ, ਕਿਉਂਕਿ ਹੁਕਮਰਾਨ ਧਿਰ ਨੂੰ ਤਾਂ ਦੇਖੋ ਪਤਾ ਹੈ, ਉਹਨਾਂ ਨੇ ਤਾਂ ਲਿਸਟਾਂ ਬਣਾ ਕੇ ਭੇਜੀਆਂ ਹੋਈਆਂ ਨੇ ਵੀ ਕਿਹੜੇ ਪਿੰਡ 'ਚ ਕੀ ਕਰਨਾ ਹੈ, ਪਰ ਦੂਜਿਆਂ ਨੂੰ ਨਹੀਂ ਪਤਾ ਵੀ ਕੀ ਹੋਣਾ, ਵਿਰੋਧੀ ਧਿਰਾਂ ਨੂੰ ਨਹੀਂ ਪਤਾ।
ਹੂੰ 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 ਕੀ ਕਰਨਾ। ਬਿਲਕੁਲ ਹਾਂਜੀ।
ਸੋ ਹੁਕਮਰਾਨ ਧਿਰ ਵਾਲੇ ਜਿਹੜੇ ਹੈਗੇ ਨੇ ਉਮੀਦਵਾਰ ਪਿੰਡਾਂ ਦੇ, ਉਹਨਾਂ ਦੇ ਚਹੇਤੇ ਨੇ, ਉਹ ਤਾਂ ਆਪੋ ਆਪਣੇ ਅਨੁਸਾਰ ਕਰਨ ਲੱਗੇ ਹੋਣਗੇ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਇੱਥੇ ਕੀ ਹੋਣਾ ਹੈ।
ਹੂੰ ਬਿਲਕੁਲ ਬਿਲਕੁਲ ਜੀ, ਹਾਂਜੀ।
ਪਰ ਜਿਹੜੇ ਹੋਰ ਨੇ ਹੁਕਮਰਾਨ ਧਿਰਾਂ ਨੂੰ ਛੱਡ ਕੇ, ਹੁਕਮਰਾਨਾਂ ਦੇ ਚਹੇਤਿਆਂ ਨੂੰ ਛੱਡ ਕੇ, ਉਹਨਾਂ 'ਚ ਜ਼ਰੂਰ ਭੰਬਲ ਭੂਸਾ, ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹ ਤਾਂ ਮੀਡੀਆ ਵਾਲਿਆਂ ਨੂੰ ਵੀ ਫੋਨ ਕਰ ਕਰਕੇ ਪੁੱਛ ਰਹੇ ਨੇ, ਲਿਸਟ ਭੇਜ ਦਿਓ ਜੀ, ਲਿਸਟ ਆ ਗਈ ਜੀ, ਸਾਡੇ ਪਿੰਡ ਦਾ ਕੀ ਹੋਇਆ ਜੀ।
ਹੂੰ ਹਾਂਜੀ ਹਾਂਜੀ ਹਾਂਜੀ।
ਕਿਸੇ ਨੂੰ ਕੋਈ ਜਾਣਕਾਰੀ ਇਹਦੇ ਬਾਰੇ ਨਹੀਂ ਹੈ ਹਾਲੇ ਤੱਕ।
ਤੁਸੀਂ ਪਹਿਲਾਂ ਗੱਲ ਕਰੀ ਸੀ ਕਿ ਮੋਹਾ- ਮੋਹਾਲੀ ਜ਼ਿਲ੍ਹੇ ਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ, ਮਤਲਬ ਅੱਧਾ ਇਹ ਤਾਂ ਪੂਰੇ ਪੰਜਾਬ ਵਿੱਚ ਹੀ ਨਹੀਂ ਹੋਇਆ ਕੁਛ ਹਾਲੇ ਤੱਕ ਤਾਂ ਮੇਰੇ ਖਿਆਲ ਮੋਹਾ- ਜੀ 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 ਹਾਂਜੀ।
ਪੂਰੇ ਪੰਜਾਬ 'ਚ ਨਹੀਂ ਹੋਇਆ ਜੀ, ਨਹੀਂ ਹੋਇਆ ਜੀ ਬਿਲਕੁਲ।
ਚੀਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।
ਧੰਨਵਾਦ ਜੱਗੀ।
ਸ਼ੁਕਰੀਆ ਸ਼ੁਕਰੀਆ।